ਅਕਸਰ ਹੀ ਸਮਾਜ ਦੇ ਵਿੱਚ ਸਮਾਜ ਦੇ ਕੰਮਾਂ ਨੂੰ ਲੈ ਕੇ ਸੰਗਠਨ ਦਾ ਰੂਪ ਧਾਰਿਆ ਜਾਂਦਾ ਹੈ। ਸੋ ਸੰਗਠਨ ਜੋ ਕਿ ਸਮਾਜ ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ। ਸੋ ਇਸੇ ਤਰ੍ਹਾਂ ਹੀ ਪਰਜਾਪਤ ਸਮਾਜ ਦੇ ਵੱਲੋਂ ਅੱਜ ਇੱਕ ਨਿਵੇਕਲਾ ਪ੍ਰੋਗਰਾਮ ਉਲੀਕਿਆ ਗਿਆ। ਸੋ ਪਰਜਾਪਤ ਵੈਲਫੇਅਰ ਐਸੋਸੀਏਸ਼ਨ ਸੰਗਠਨ ਦਾ ਅੱਜ ਆਗਾਜ਼ ਕੀਤਾ ਗਿਆ, ਜਿਸ ਦੇ ਵਿੱਚ ਸੂਬਾ ਪੱਧਰੀ ਮੀਟਿੰਗ, ਜੋ ਕਿ ਪਹਿਲੀ ਮੀਟਿੰਗ ਸੀ, ਫਗਵਾੜਾ ਦੇ ਵਿੱਚ ਹੋਈ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਨੁਮਾਇੰਦੇ ਪਹੁੰਚੇ ਅਤੇ ਉਹਨਾਂ ਨੇ ਆਪਣੇ ਵਿਚਾਰ ਰੱਖੇ। ਸੋ ਇਸ ਮੌਕੇ ਤੇ ਵੱਡੀ ਗਿਣਤੀ ਵਿੱਚ ਪਰਜਾਪਤ ਸਮਾਜ ਦੇ ਲੋਕ ਪਹੁੰਚੇ ਅਤੇ ਪੰਜਾਬ ਟੀਮ ਦਾ ਜਿਹੜਾ ਕਿ ਗਠਨ ਕੀਤਾ ਗਿਆ, ਜਿਸ ਦੇ ਵਿੱਚ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਗਈਆਂ। ਹੁਣ ਇਸ ਤੋਂ ਬਾਅਦ ਜ਼ਿਲ੍ਹਾ ਪੱਧਰ ਤੇ, ਪਿੰਡ ਪੱਧਰ ਤੇ, ਵਾਰਡ ਪੱਧਰ ਤੇ, ਬਲਾਕ ਪੱਧਰ ਤੇ ਅਤੇ ਵੱਖ-ਵੱਖ ਥਾਵਾਂ ਤੇ ਇਸੇ ਤਰ੍ਹਾਂ ਹੀ ਪਰਜਾਪਤ ਸਮਾਜ ਦੇ ਲੋਕਾਂ ਨੂੰ ਜੋੜਿਆ ਜਾਵੇਗਾ ਅਤੇ ਅਹੁਦੇਦਾਰੀ ਦਿੱਤੀ ਜਾਣਗੀਆਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪਰਜਾਪਤ ਸਮਾਜ ਦੇ ਭਲਾਈ ਦੇ ਕੰਮਾਂ ਦੇ ਲਈ ਪਰਜਾਪਤ ਵੈਲਫੇਅਰ ਐਸੋਸੀਏਸ਼ਨ ਅੱਗੇ ਹੋ ਕੇ ਕੰਮ ਕਰੇ। ਸੋ ਆਪਣੇ ਲੋਕਾਂ ਨੂੰ ਹੱਕਾਂ ਦਾ ਹੱਕ ਦਿਵਾਉਣ ਦੇ ਲਈ ਇਸ ਸੰਗਠਨ ਦਾ ਆਗਾਜ਼ ਕੀਤਾ ਗਿਆ। ਸੋ ਵੱਡੀ ਗਿਣਤੀ ਵਿੱਚ ਪਰਜਾਪਤ ਸਮਾਜ ਦੇ ਲੋਕ ਪਹੁੰਚੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿਣਾ ਇਸ ਮੌਕੇ ਤੇ।
ਅਸੀਂ ਇੱਥੇ ਇਕੱਠੇ ਹੋਏ ਹਾਂ ਫਗਵਾੜਾ 'ਚ। ਅਸੀਂ ਆਪਣੀ ਪਰਜਾਪਤ ਵੈਲਫੇਅਰ ਐਸੋਸੀਏਸ਼ਨ ਦੀ ਇੱਕ ਮੀਟਿੰਗ ਰੱਖੀ ਹੈ, ਜਿ- ਜਿਹਦੇ 'ਚ ਅਸੀਂ ਕੁਛ ਆਪਣੇ ਸਮਾਜ ਦੇ ਮੁੱਦੇ ਲੈ ਕੇ ਇੱਥੇ ਰੱਖੇ ਆ। ਕੁਛ ਅਸੀਂ ਮੈਂਬਰ ਵੀ ਅਸੀਂ ਅਜੇ ਅੱਗੇ ਨਵੇਂ ਜੁਆਇਨ ਕੀਤੇ ਹੈਗੇ ਆ ਅਤੇ ਅਸੀਂ ਹੁਣ ਸਮਾਜ ਨੂੰ ਕਿਵੇਂ ਆਪਣਾ ਅੱਗੇ ਹੁਣ ਲੈ ਕੇ ਜਾਣਾ, ਇਸ 'ਤੇ ਵੀ ਅਸੀਂ ਚਰਚਾ ਕੀਤੀ ਹੈ ਬੈਠ ਕੇ। ਅਤੇ ਸਮਾਜ ਦੀ ਭਲਾਈ ਲਈ ਇਹ ਸ- ਜਿਹੜਾ ਅਸੀਂ ਗਰੁੱਪ ਬਣਾਇਆ, ਆਪਣੀ ਸੰਸਥਾ ਬਣਾਈ ਹੈ ਪਰਜਾਪਤ ਵੈਲਫੇਅਰ ਐਸੋਸੀਏਸ਼ਨ, ਇਹ ਸਮਾਜ ਦੇ ਭਲਾਈ ਲਈ ਕੰਮ ਕਰੂਗੀ। ਅਤੇ ਸਾਰਿਆਂ ਨੇ ਅਸੀਂ ਮਿਲ ਕੇ ਇਹ ਇੱਕ ਸ਼ਪਥ ਵੀ ਲਿੱਤੀ ਹੈ ਸਾਰਿਆਂ ਨੇ ਰਲ ਮਿਲ ਕੇ ਕਿ ਅਸੀਂ ਆਪਣੇ ਸਮਾਜ ਨੂੰ ਬਹੁਤ ਉੱਚਾ ਚੁੱਕ ਕੇ ਲੈ ਜਾਣਾ ਅਤੇ ਇਹਦਾ ਜੋ ਆਉਣੇ ਵਾਲੇ ਸਮਾਜ ਨੂੰ ਸਾਡੇ ਕੀ ਔਖਾ, ਕੀ ਮੁਸ਼ਕਲਾਂ ਆ ਰਹੀਆਂ ਨੇ, ਕੀ ਸਮੱਸਿਆਵਾਂ ਨੇ, ਉਹਨਾਂ ਦੀ ਬੈਠ ਕੇ ਅਸੀਂ ਸਮਾਜ 'ਚ ਬੈਠ ਕੇ ਉਹਨਾਂ ਦਾ ਨਿਪਟਾਰਾ ਵੀ ਕਰਾਂਗੇ। ਇਸ ਲਈ ਇਸ ਅਸੀਂ ਆਪਣਾ ਇਹ ਸਾਰਾ ਸਮਾਜ ਅੱਜ ਇੱਥੇ ਇਕੱਠਾ ਹੋਇਆ ਵਾ। ਇਹ ਬਸ ਅਸੀਂ ਇੰਨਾ ਹੀ, ਧੰਨਵਾਦ ਤੁਹਾਡਾ ਜੀ।
ਕੀ ਕਹਿਣਾ ਚਾਹੁੰਦੇ ਅੱਜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਸ਼ੋਕ ਮਨੀਲਾ, ਅ, ਪ- ਪਰਜਾਪਤ ਵੈਲਫੇਅਰ ਐਸੋਸੀਏਸ਼ਨ ਜਿਹੜੀ ਅਸੀਂ ਪੰਜਾਬ ਲੈਵਲ ਤੇ ਰਜਿਸਟਰਡ ਕਰਾਈ ਆ, ਅੱਜ ਉਹਨਾਂ ਦੀ ਪਹਿਲੀ ਮੀਟਿੰਗ ਸਾਡੇ ਮੇਰੇ ਪਾਰਕ ਮਨੀਲਾ ਰਿਜ਼ੋਰਟਸ ਫਗਵਾੜਾ ਵਿਖੇ ਹੋਈ ਹੈ। ਔਰ ਇਹ ਪਹਿਲੀ ਮੀਟਿੰਗ ਦੇ ਵਿੱਚ ਹੀ ਸਾਡੇ ਸਮਾਜ ਦਾ ਇੰਨਾ ਭਰਿਆ ਹੰਗਾਰਾ ਮਿਲਿਆ, ਬੜਾ ਦੇਖ ਕੇ ਬੜਾ ਮ- ਰੂਹ ਖੁਸ਼ ਹੋਈ ਆ। ਇਸ ਜ- ਜਿਸ ਤਰ੍ਹਾਂ ਅੱਜ ਪਹਿਲੀ ਮੀਟਿੰਗ ਤੇ ਇੰਨਾ ਹੰਗਾਰਾ ਹੋਇਆ, ਤਾਂ ਅਸੀਂ ਅਗਲੀਆਂ ਮੀਟਿੰਗਾਂ ਤੇ ਜਾਂ ਪੂਰੇ ਪੰਜਾਬ ਲੈਵਲ ਤੇ ਜਦੋਂ ਮੀਟਿੰਗ ਕਰਨੀ ਆ, ਤੇ ਸਾਨੂੰ ਆਸ ਆ ਕਿ ਪੂਰਾ ਸਾਡਾ ਸਮਾਜ ਇੱਕ ਮੰਚ ਤੇ ਇਕੱਠਾ ਹੋਏਗਾ। ਸਾਨੂੰ ਮਾਣ ਆ ਆਪਣੇ ਸਾਰੇ ਸਾਰੇ ਸਮਾਜ ਦੇ ਉੱਤੇ ਕਿ ਅਸੀਂ ਇੱਕ ਮੰਚ ਤੇ ਇਕੱਠੇ ਹੋ ਰਹੇ ਹਾਂ, ਜਦ ਕਿ ਪਹਿਲਾਂ ਅੱਜ ਤੋਂ ਪਹਿਲਾਂ ਪਹਿਲਾਂ ਵਾਲੇ ਸਮੇਂ ਦੇ ਵਿੱਚ ਸਾਡਾ ਸਮਾਜ ਕਦੀ ਵੀ ਕਦੇ ਕਿਤੇ ਦਿਸਿਆ ਨਹੀਂ ਗਾ, ਨਾ ਕਦੀ ਸਰਕਾਰੀ ਅ, ਅਹੁਦਿਆਂ 'ਤੇ ਕਦੇ ਦਿਸਿਆ, ਨਾ ਕਦੀ ਪੋਲੀਟਿਕਸ ਦੇ ਵਿੱਚ ਦਿਸਿਆ, ਨਾ ਕਦੀ ਕਿਤੇ ਵੀ ਦਿਸਿਆ। ਹੁਣ ਅਸੀਂ ਅ, ਆਪਣੇ ਸਮਾਜ ਨੂੰ ਬਾਹਰ ਕੱਢ ਕੇ ਇੱਕ ਮੰਚ 'ਤੇ ਇਕੱਠਾ ਕਰਨ ਲੱਗੇ ਹਾਂ ਔਰ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋਣਗੇ। ਇਸੇ ਤਰ੍ਹਾਂ ਹਰੇਕ ਸਿਆਸਤ ਦੇ ਵਿੱਚ ਵੀ, ਚਾਹੇ ਸਰਕਾਰੀ ਅ, ਤੌਰ 'ਤੇ ਵੀ, ਕਿਤੇ ਵੀ ਅਸੀਂ ਇਕੱਠੇ ਹੋ ਕੇ ਹਰੇਕ ਤਰ੍ਹਾਂ ਦੀ ਅ, ਮਦਦ ਕਰਾਂਗੇ, ਜਿੱਦਾਂ ਦੀ ਵੀ ਹਰੇਕ ਕਿਸੇ ਨੂੰ ਹੈਲਪ ਦੀ ਲੋੜ ਪਏਗੀ।
ਸ਼ੋਕ ਜੀ, ਤੁਹਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ।
ਜੀ ਸਰ।
ਕੀ ਲੱਗ ਰਿਹਾ ਤੁਹਾਨੂੰ, ਕਿਸ ਤਰ੍ਹਾਂ ਆਉਣ ਵਾਲੇ ਸਮੇਂ 'ਚ ਕਿੱਦਾਂ ਸਮਾਜ ਲਈ ਕੰਮ ਕਰੋਗੇ?
ਅ, ਅ, ਮੈਂ ਪੂਰੀ ਕੋਸ਼ਿਸ਼ ਕਰਾਂਗਾ ਕਿ ਆਪਣੀ ਤਨਦੇਹੀ ਦੇ ਨਾਲ ਆਪਣੇ ਸਮਾਜ ਲਈ ਅ, ਚੌਵੀ ਘੰਟੇ ਅ, ਕੰਮ ਕਰਨ ਦੀ ਕੋਸ਼ਿਸ਼ ਕਰਾਂਗਾ, ਆਪਣੇ ਸਮਾਜ ਨੂੰ ਜੋੜਾਂਗਾ, ਆਪਣੇ ਸਮਾਜ ਨੂੰ ਕਿਤੇ ਵੀ ਜ਼ਰੂਰਤ ਪੈਂਦੀ ਹੈ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਣ ਹੋਵਾਂਗਾ।
ਕੀ ਲੱਗ ਰਿਹਾ, ਪੰਜਾਬ ਤੋਂ ਬਾਹਰੋਂ ਵੀ ਕਿਤੇ ਲੋਕ ਆਏ ਜਿਹੜੇ ਤੁਹਾਨੂੰ ਸਪੋਰਟ ਕਰ ਰਹੇ ਆ?
ਅ, ਨਹੀਂ, ਹਜੇ ਪ- ਪੰਜਾਬ ਤੋਂ ਬਾਹਰ ਸਾਡੇ ਐਨ ਆਰ I ਭਰਾ ਹੈਗੇ ਕਾਫੀ, ਜਿਹੜੇ ਕਿ ਸਪੈਸ਼ਲ ਇਸ ਮੀਟਿੰਗ ਵਾਸਤੇ ਉਹਨਾਂ ਨੂੰ ਅਸੀਂ ਇਨਵਾਈਟ ਕੀਤਾ ਸੀ, ਉਹ ਪਹੁੰਚੇ ਆ ਤੇ ਬੜੀ ਖੁਸ਼ੀ ਹੋਈ ਕਿ ਸਾਡੇ ਨਾਲ ਐਨ ਆਰ I ਭਰਾ ਵੀ ਸਾਡੇ ਸਾਡੇ ਸਮਾਜ ਦੇ ਸਾਡੇ ਨਾਲ ਜੁੜੇ ਹੋਏ ਆ।
ਹੂੰ ਹੂੰ ਕੀ ਸਮਾਜ ਨੂੰ ਕਹਿਣਾ ਚਾਹੁੰਦੇ, ਕੀ ਮੈਸੇਜ ਦੇਣਾ ਚਾਹੁੰਦੇ ਵੀ ਸਪੋਰਟ ਲਈ?
ਮੇਰੇ ਵੱਲੋਂ ਅ, ਸਾਡੇ ਸਮਾਜ ਨੂੰ ਇੱਕੋ ਹੀ ਅ, ਬੇਨਤੀ ਆ, ਮੈਸੇਜ ਆ ਕਿ ਸਾਰੇ ਆਪਾਂ ਇੱਕ ਮੰਚ ਤੇ ਇਕੱਠੇ ਇਕੱਠੇ ਹੋਈਏ। ਇੱਕ ਅ, ਇਕੱਠ ਦੇ ਵਿੱਚ ਹੀ ਤੁਹਾਨੂੰ ਪਤਾ ਸ਼ਕਤੀ ਆ, ਪਾਵਰ ਆ, ਤੇ ਸਾ- ਸਾਨੂੰ ਸਾਰਿਆਂ ਨੂੰ ਇੱਕ ਮੁੱਠ ਅ, ਇਕਜੁੱਟ ਹੋਣ ਦੀ ਲੋੜ ਆ। ਤੇ ਅਸੀਂ ਅ, ਸਾਡੇ ਅਮਰਜੀਤ ਸਿੰਘ ਨਿੱਝਰ ਜੀ, ਜਿਨ੍ਹਾਂ ਨੂੰ ਕਿ ਅਸੀਂ ਸ- ਸਰਬਸਹਿਮਤੀ ਨਾਲ ਚੇਅਰਮੈਨ ਬਣਾਇਆ ਇਹਨਾਂ ਨੂੰ, ਅ, ਇਹਨਾਂ ਦੀ ਸਾਡੇ ਸਮਾਜ ਲਈ ਬਹੁਤ ਵੱਡੀ ਦੇਣ ਆ, ਇਹਨਾਂ ਦੀ ਬਹੁਤ ਮਿਹਨਤ ਆ। ਅਸੀਂ ਵੀ ਆਸ ਕਰਦੇ ਹਾਂ ਕਿ ਇਹ ਸਮਾਜ ਲਈ ਇਹ ਵੀ ਖਰੇ ਉਤਰਨਗੇ। ਅਸੀਂ ਵੀ ਅ, ਅੱਜ ਤੋਂ ਪ੍ਰਣ ਲੈਂਦੇ ਹਾਂ ਕਿ ਅਸੀਂ ਆਪਣੇ ਸਮਾਜ ਲਈ ਇਹਨਾਂ ਦੇ ਨਾਲ ਬਿਲਕੁਲ ਅ, ਮੋਢੇ ਨਾਲ ਮੋਢੇ ਜੋੜ ਕੇ ਤੁਰਾਂਗੇ। ਧੰਨਵਾਦ।
ਸਰ, ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਆਪਣਾ ਅੱਜ ਮੀਟਿੰਗ ਰੱਖੀ ਗਈ ਸੀ ਆਪਣੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੈ ਸ਼੍ਰੀ ਗੁਰੂ ਦਕਸ਼ ਮਹਾਰਾਜ ਜੀ ਕੀ ਜੈ। ਅੱਜ ਅਸੀਂ ਪਰਜਾਪਤ ਸਮਾਜ ਸਾਰਾ ਇੱਥੇ ਇਕੱਠਾ ਹੋਇਆ। ਸਾਡੇ ਕੋਲ ਅੰਮ੍ਰਿਤਸਰ ਤੋਂ, ਗੁਰਦਾਸਪੁਰ ਤੋਂ, ਅ, ਮੋਹਾਲੀ ਤੋਂ ਤੇ ਅ, ਹੋਰ ਡਿਸਟ੍ਰਿਕਟ ਕਪੂਰਥਲਾ ਤੋਂ ਅ, ਸੱਜਣ ਆਏ ਨੇ ਕਾਫੀ, ਤੇ ਮਹਿਲਾ ਸ਼ਕਤੀ ਵੀ ਸਾਡੇ ਨਾਲ ਅੱਜ ਜੁੜੀ ਹੋਈ ਹੈ। ਅੱਜ ਅਸੀਂ ਆਪਣੀ ਇੱਕ ਐਸੋਸੀਏਸ਼ਨ ਰਜਿਸਟਰਡ ਕਰਵਾਈ ਸੀਗੀ, ਪਰਜਾਪਤ ਵੈਲਫੇਅਰ ਐਸੋਸੀਏਸ਼ਨ, ਪੰਜਾਬ 'ਚ ਅਸੀਂ ਰਜਿਸਟਰਡ ਕਰਵਾਈ ਆ। ਉਹਦੀ ਅੱਜ ਸਾਡੀ ਪਹਿਲੀ ਮੀਟਿੰਗ ਸੀਗੀ ਤੇ ਜਿਹਦੇ ਵਿੱਚ ਵੀ ਅਸੀਂ ਆਪਣੇ ਸਮਾਜ ਨੂੰ ਇੱਕ ਪਲੇਟਫਾਰਮ ਤੇ ਲਿਆਉਣ ਲਈ ਔਰ ਸਮਾਜ ਲਈ ਕੰਮ ਕਰਨ ਵਾਸਤੇ ਅਸੀਂ ਇੱਕ ਬੀੜਾ ਚੱਕਿਆ ਤੇ ਜਿਹਨੂੰ ਅਸੀਂ ਆਪਣੀ ਪੂਰੀ ਟੀਮ ਦੇ ਨਾਲ ਅਸੀਂ ਅ, ਬੁਲੰਦੀਆਂ ਤੱਕ ਇਸ ਐਸੋਸੀਏਸ਼ਨ ਨੂੰ ਲੈ ਕੇ ਜਾਵਾਂਗੇ ਔਰ ਕੋਸ਼ਿਸ਼ ਕਰਾਂਗੇ ਸਮਾਜ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਬੁਲੰਦੀਆਂ ਤੱਕ ਔਰ ਸਮਾਜ ਦੀ ਆਵਾਜ਼ ਨੂੰ ਚੁੱਕਣ ਲਈ ਅ, ਤਤਪਰ ਰਵਾਂਗੇ।
ਕਿਸ ਤਰ੍ਹਾਂ ਦਾ ਹੁੰਗਾਰਾ ਮਿਲਿਆ ਇਹ ਤੁਹਾਡੀ ਬਰਾਦਰੀ ਜਿਹੜੀ ਇਕੱਠੀ ਹੋਈ ਅੱਜ, ਕਿੱਦਾਂ ਲੱਗਿਆ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਿਆ, ਬਹੁਤ ਵਧੀਆ ਹੁੰਗਾਰਾ ਮਿਲਿਆ। ਸਾਨੂੰ ਐਕਸਪੈਕਟੇਸ਼ਨ ਘੱਟ ਬੰਦਿਆਂ ਦੀ ਸੀਗੀ, ਪਰ ਜੇ ਸਾਨੂੰ ਸਾਨੂੰ ਹੁੰਗਾਰਾ ਮਿਲਿਆ ਵੀ ਸਾਨੂੰ ਅਸੀਂ ਬਹੁਤ ਜਲਦੀ ਇੱਕ ਵਧੀਆ ਲੀਹ ਤੇ ਔਰ ਵਧੀਆ ਪਲੇਟਫਾਰਮ ਤੇ ਆ ਕੇ ਅਸੀਂ ਚੱਲਾਂਗੇ।
ਕਿੱਥੋਂ ਕਿੱਥੋਂ ਕੋਈ ਇਹਨਾਂ ਦੇ ਪ੍ਰਧਾਨ ਵਗੈਰਾ ਵੀ, ਅਹੁਦੇ ਵਗੈਰਾ ਵੀ ਦਿੱਤੇ ਗਏ ਅੱਜ?
ਹਾਂਜੀ, ਅ, ਸਰਬਸੰਮਤੀ ਨਾਲ ਜਿੱਦਾਂ ਫੈਸਲਾ ਲਿਆ ਗਿਆ, ਅਸ਼ੋਕ ਕੁਮਾਰ ਜੀੜ ਜੀ ਨੂੰ ਅੱਜ ਅਸੀਂ ਅ, ਪੰਜਾਬ ਪ੍ਰਧਾਨ ਦੀ ਨਿਯੁਕਤੀ ਪੱਤਰ ਦਿੱਤਾ ਵਾ ਤੇ ਇਹ ਪਹਿਲਾਂ ਵੀ ਕੰਮ ਕਰਦੇ ਆ ਰਹੇ ਨੇ ਅ, ਅ, ਪੰਜਾਬ ਦੇ ਵਿੱਚ ਤੇ ਹੁਣ ਵੀ ਇਹਨਾਂ ਨੇ ਪੰਜਾਬ ਅਸੀਂ ਇਹਨਾਂ ਨੂੰ ਪੰਜਾਬ ਦੀ ਅਹੁਦੇਦਾਰੀ ਜਿਹੜੀ ਦਿੱਤੀ ਹੈ।
ਕੀ ਲੱਗ ਰਿਹਾ ਆਉਣ ਵਾਲੇ ਸਮੇਂ 'ਚ ਇਸ ਤੋਂ ਵੀ ਜ਼ਿਆਦਾ ਹੰਗਾਰਾ ਮਿਲੇਗਾ ਤੁਹਾਨੂੰ?
ਬਿਲਕੁਲ ਜੀ, ਬਿਲਕੁਲ, ਇੱਕ ਸੌ ਦਸ ਪਰਸੈਂਟ। ਔਰ ਜੇ ਸਾਨੂੰ ਸਾਨੂੰ ਅੱਜ ਹੁੰਗਾਰਾ ਮਿਲਿਆ ਪਹਿਲੀ ਮੀਟਿੰਗ ਦੇ ਉੱਪਰ, ਔਰ ਸਾਨੂੰ ਇਹ ਪੂਰੀ ਪੂਰੀ ਆਸ ਆ ਵੀ ਸਾਡਾ ਸਮਾਜ ਸਾਡੇ ਨਾਲ ਜੁੜ ਕੇ ਚੱਲੇਗਾ ਔਰ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲੇਗਾ।
ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਸਮਾਜ ਨੂੰ?
ਸਮਾਜ ਲਈ ਇੱਕ ਇਹੀ ਸ- ਹੁੰਗਾਰਾ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਇੱਕ ਹੋ ਕੇ ਚੱਲੀਏ, ਏਕਤਾ ਵਿੱਚ ਹੀ ਪੂਰੀ ਸ਼ਕਤੀ ਹੈ। ਸੰਗਠਿਤ ਹੋ ਕੇ ਰਵਾਂਗੇ ਤੇ ਤਦ ਹੀ ਅਸੀਂ ਸਰਕਾਰਾਂ ਤੋਂ ਵੀ ਕੰਮ ਲੈ ਸਕਦੇ ਹਾਂ ਔਰ ਤਦ ਹੀ ਅਸੀਂ ਆਪਣੇ ਕੰਮਾਂ ਦੇ ਉੱਪਰ ਪੂਰੇ ਉਤਰ ਸਕਾਂਗੇ, ਆਪਣੇ ਟੀਚਿਆਂ ਉੱਪਰ ਜਿਹੜੇ ਅਸੀਂ ਲੀਕ ਕੇ ਚੱਲਾਂਗੇ ਉੱਪਰ ਪੂਰਾ ਉਤਰ ਸਕਾਂਗੇ। ਧੰਨਵਾਦ।
Thank you, thank.